ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਦੱਸੋ।
ਉਹ ਕੁਛ ਨਹੀਂ, ਉਹ ਤਾਈ ਜੀ ਨੇ ਬੁਲਾਇਆ ਸੀ, ਦਵਾਈ ਲੈ ਕੇ ਆਣੀ ਸੀ ਉਹਨਾਂ ਦੀ।
ਤੇ ਫਿਰ ਅੰਦਰ ਹੀ ਆ ਮੰਮੀ, ਜਾ ਕੇ ਗੱਲ ਕਰ ਲੋ।
ਅੱਛਾ, ਅੰਦਰ ਹੀ ਬੈਠੇ ਆ।
ਐਵੇਂ ਬਸ ਬੁਲਾਉਣ ਦੇ ਬਹਾਨੇ ਲੱਭਦਾ ਰਹਿੰਦਾ ਵਾ। ਮੰਮੀ ਅੰਦਰ ਆ ਤੇ ਜਾ ਕੇ ਗੱਲ ਕਰੇ, ਮੈਨੂੰ ਇੱਥੇ ਪੁੱਛਣ ਡਿਆ ਤਾਈ ਕਿੱਥੇ ਆ, ਤਾਈ ਕਿੱਥੇ ਆ। ਬਹਾਨੇ ਲੱਭਦਾ ਰਹਿੰਦਾ ਗੱਲਾਂ ਕਰਨ ਦੇ ਮੇਰੇ ਨਾਲ ਬਸ ਐਵੇਂ ਹੀ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਤਾਈ ਠੀਕ ਆ?
ਠੀਕ ਕਿੱਥੇ ਆ, ਰਾਤ ਦੀ ਸਿਹਤ ਢਿੱਲੀ, ਤਾਂ ਹੀ ਤੇ ਤੈਨੂੰ ਫੋਨ ਕੀਤਾ ਸੀ।
ਅੱਛਾ, ਮੈਂ ਵੀ ਡਿਆ ਸੀ ਕਿਤੇ ਕੰਮ ਕਰਨ ਤੇ ਮੈਂ ਕੰਮ ਛੱਡ ਕੇ ਆਇਆ, ਮੈਂ ਕਿਹਾ ਤਾਈ ਨੂੰ ਦਵਾਈ ਲਿਆ ਦੇਵਾਂ ਪਹਿਲਾਂ।
ਤੈਨੂੰ ਅੱਛਾ, ਮੈਂ ਤਾਂ ਹੀ ਨਾ ਫੋਨ ਮਾਰਿਆ, ਮੈਂ ਕਿਹਾ ਉਹਨੇ ਝੱਟ ਆਖੇ ਲੱਗ ਜਾਣਾ, ਆ ਜਾਣਾ ਵਾ।
ਆਹ ਲਿਆ ਤਾਈ, ਕਿਹੜੇ ਕਿਹੜੀ ਦਵਾਈ ਲਿਆਉਣੀ ਹੈ?
ਮੈਂ ਕਿਹਾ ਮੈਂ ਉਹਨੂੰ ਆਨੀ ਦਵਾਈ ਮੈਨੂੰ ਲਿਆ ਦੇ। ਮੇਰੇ ਨਾ ਪੱਤੇ ਮੁੱਕੇ ਹੀ ਓ।
ਹੂੰ ਦੋ।
ਆ ਲੈ, ਇਹ ਨਾ ਦੋ ਪੱਤੇ ਲਿਆਵੀਂ।
ਅੱਛਾ ਠੀਕ ਆ ਤਾਈ।
ਹਾਂ
ਤਾਈ ਇਹ ਤਾਂ ਪੰਜ ਸੌ ਦੇ ਦੋ ਹੋਣੇ ਆ।
ਚੱਲ ਕੋਈ ਨਹੀਂ, ਪੰਜ ਸੌ ਦੇ ਆਉਣੇ ਆ ਤੇ ਹੂੰ
ਹਾਂ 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 ਲਿਆ ਫਿਰ ਗਾਂਧੀ ਵਾਲੇ ਕਰਾਰੇ ਕਰਾਰੇ ਕੜਕਦੇ ਕੜਕਦੇ ਨੋਟ ਲਿਆਵਾਂ ਫਿਰ ਮੈਂ।
ਦੇਨੀ ਆ। ਆ ਲੈ ਫੜ,
ਹੂੰ ਤਾਈ ਇਹ ਪੰਜ ਸੌ ਦੇ ਪੰਜ ਸੌ ਮੇਰਾ।
ਪੰਜ ਸੌ ਦਾ ਫਰੂਟ ਲੈ ਆਵੀਂ।
ਅੱਛਾ ਠੀਕ ਆ ਤਾਈ।
ਆਹੋ ਚੱਲ ਨਾ, ਜਿਹੜੇ ਬਚਣਗੇ ਬਚਾ ਲਿਆਵੀਂ।
ਹਾਂ
ਫਰੂਟ ਲੈ ਕੇ ਨਾ, ਬਾਕੀ ਜਿਹੜੇ ਬਚਣਗੇ ਬਚਾ ਲਿਆ।
ਫਿਰ ਸੌ ਕੁ ਦਾ ਤਾਈ ਲੈ ਆਵਾਂ ਫਰੂਟ, ਬਾਕੀ ਚਾਰ ਸੌ ਬਚ ਜਾਊਗਾ।
ਮੈਂ ਕਮਲਾ ਸੌ ਦਾ ਕੋ ਲਿਆਉਣਾ ਵਾ, ਫਰੂਟ ਲੈ ਕੇ ਆਵੀਂ।
ਹਾਂ ਹਾਂ ਹਾਂ
ਕੋਈ ਪੈਸਾ ਮੈਂ ਤੈਨੂੰ ਇਹ ਕਿਹਾ ਵੀ ਬਚਿਆ ਤੇ ਬਚਾ ਲਿਆਵੀਂ।
ਅੱਛਾ ਤਾਈ ਇੰਨੀ ਮਹਿੰਗਾਈ ਆ, ਕਿੱਥੇ ਬਚਦੇ ਪੈਸੇ ਪੂਸੇ।
ਬਸ ਤੂੰ ਕਿੱਥੇ ਬਚਾਉਣਾ, ਉਹ ਤੇ ਮੈਨੂੰ ਪਤਾ ਹੀ ਤੂੰ ਬਚਾਉਣੇ ਨਹੀਂ ਆ।
ਠੀਕ ਆ। ਹਾਂ ਠੀਕ ਆ, ਦੋ ਪੱਤੇ ਤੇ ਪੰਜ ਸੌ ਦਾ ਫਰੂਟ ਲੈ ਆਉਂਗਾ।
ਹਾਂ
ਉਹ ਸੱਚ ਤਾਈ ਨਾਲੇ ਉਹ ਸੌ ਕੁ ਰੁਪਈਆ ਤਾਂ ਹੋਰ ਦੇ ਦੇ ਤੇਲ, ਮੈਂ ਤੇਲ ਤੂਲ ਪਵਾ ਲੂੰਗਾ, ਹੁਣ ਸ਼ਹਿਰ ਜਾਣਾ ਵਾ ਕਿ ਇੱਥੋਂ ਹੀ ਪਵਾ ਲਿਆ, ਫਰੂਟ ਘੱਟ ਲੈ ਆਵਾਂ।
ਹੁਣ ਕੀ ਕਰਨਾ ਸੌ ਰੁਪਈਆ? ਤੇਰੇ ਕੋਲ ਤੇਲ ਹੈ ਨਹੀਂ ਆ?
ਉਹ ਤਾਈ ਪੈਸੇ ਦੇ ਤੇਲ ਵਾਸਤੇ, ਹੁਣ ਮੋਟਰਸਾਈਕਲ ਤੇ ਤਾਂ ਤੇਲ ਪੈਂਦਾ ਹੀ ਆ।
ਪਤਾ ਨਹੀਂ ਕੀ ਕਰਦਾ ਇਹ ਮੁੰਡਾ। ਆ ਲੈ ਸੌ ਦਾ ਪਵਾ ਲਈ ਤੇ ਸੌ ਮੈਨੂੰ ਮੋੜ ਦੀ ਲਿਆ ਕੇ।
ਓਏ ਹੋਏ ਤਾਈ ਸੌ ਦਾ ਕਿੱਥੇ, ਦੋ ਸੌ ਦਾ ਹੀ ਪਵਾ ਲੈਣਾ ਮੈਂ।
ਤੂੰ ਸੌ ਮੰਗਿਆ ਸੀ ਨਾ ਤੇ ਸੌ ਦਾ ਹੀ ਪਵਾਈ।
ਨਾਲੇ ਤਾਈ ਪੈਸੇ ਕਿਹੜਾ ਹੱਥਾਂ ਦੀ ਮੈਲ ਆ, ਪਰ ਉਹ ਗੱਲ ਵੱਖਰੀ ਆ, ਸਾਡੇ ਹੱਥਾਂ ਦੇ ਨਹੀਂ ਚੜ੍ਹਦੀ ਮੈਲ ਮੂਲ।
ਤੈਨੂੰ ਇਹੋ ਜਿਹੀਆਂ ਗੱਲਾਂ ਬਥੇਰੀਆਂ ਆਉਂਦੀਆਂ ਨੇ ਹਨਾ, ਗੱਲਾਂ ਬਾਤਾਂ।
ਹਾਂ ਹੁਣ ਵੇਖੀ ਦੋ ਸੌ ਦਾ ਹੀ ਪਵਾ ਲੈਣਾ ਸੀ, ਮੈਂ ਚੱਲਿਆ ਸੀ ਮੈਂ ਸ਼ਹਿਰ ਨੂੰ।
ਹਾਂ ਚੱਲਿਆ ਮੈਂ। ਚੱਲ ਖਸਮਾਂ ਨੂੰ ਕੋਈ ਪੈਸਿਆਂ ਦੀ ਕਿਹੜੀ ਗੱਲ ਆ, ਪੈਸੇ ਲੈ ਲੈਂਦਾ ਆਖੇ ਤੇ ਝੱਟ ਲੱਗ ਜਾਂਦਾ ਨਾ, ਫੋਨ ਮਾਰਦੀਆਂ ਮਿੰਟ 'ਚ ਆ ਜਾਂਦਾ ਆ। ਸੌ ਪੰਜਾਹ ਦੀ ਕਿਹੜੀ ਗੱਲ ਆ, ਕੋਈ ਗੱਲ ਨਹੀਂ ਆ।
ਅੱਜ ਤਾਂ ਆਪਣਾ ਪੰਜ ਸੌ ਦਾ ਜੁਗਾੜ ਹੋ ਗਿਆ। ਚੱਲ ਵਧੀਆ ਹੋ ਗਿਆ, ਅੱਜ ਨਜ਼ਾਰਾ ਆ ਗਿਆ।
ਇਹ ਮੰਨੂ ਕੀ ਕਰਨ ਆਇਆ ਸੀ ਇੱਧਰ? ਭਾਬੀ ਨੂੰ ਪੁੱਛਦੀ ਆ ਮੈਂ। ਦੀਦੀ, ਦੀਦੀ,
ਹਾਂ ਮਨਪ੍ਰੀਤ,
ਆ ਮੰਨੂ ਕਿੱਧਰ ਆਏ ਸੀ?
ਉਹ ਮੰਮੀ ਨੇ ਫੋਨ ਕਰਕੇ ਸੱਦਿਆ ਸੀ।
ਕਾਹਤੋਂ?
ਉਹ ਤੈਨੂੰ ਹੁਣ ਪਤਾ ਹੀ ਆ ਨਾ, ਮੰਮੀ ਨੇ ਦਵਾਈਆਂ ਮੰਗਵਾਉਣੀਆਂ ਸੀ, ਤੈਨੂੰ ਫੋਨ ਕਰਕੇ ਸੱਦ ਲਿਆ ਵਾ।
ਤੇ ਲੈ ਇਹ ਕਰਨ ਹਲੇ ਬਾਹਰ ਕਿਸੇ ਤੇ ਮੰਮੀ ਇਹਨਾਂ ਨੂੰ ਕਹਿ ਦੇ ਦਵਾਈ ਲੈ ਦਿੰਦੇ ਮੰਮੀ।
ਨਹੀਂ ਮੰਮੀ ਦੀ ਤੇ ਉਹੀ ਗੱਲ ਆ, ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਘਰਦਿਆਂ ਨੂੰ ਥੋੜੀ ਕਹਿਣਾ ਵਾ, ਮੰਮੀ ਨੇ ਤੈਨੂੰ ਹੀ ਕਹਿਣਾ ਹੁੰਦਾ ਨਾ ਹਰ ਵਾਰੀ।
ਤੇ ਲੈ ਮੰਮੀ ਇਹਨਾਂ ਨੂੰ ਕਹਿੰਦੀ ਨਾ ਦਵਾਈ ਲੈ ਹੀ ਦੇਣੀ ਸੀ, ਮੰਮੀ ਨੂੰ ਕਿਹੜਾ ਮਨਾ ਕਰਨਾ ਸੀ ਨਾਲੇ।
ਮੰਮੀ ਨੇ ਨੀ ਇਹਨੂੰ ਇਹਨਾਂ ਨੂੰ ਕਹਿਣਾ ਹੁੰਦਾ, ਠੀਕ ਹੈ ਨਾ? ਕਰਨ ਨੂੰ ਤੇ ਮੰਮੀ ਨੇ ਕਦੀ ਨਹੀਂ ਕਹਿਣਾ, ਤੇ ਨਾ ਸਾਨੂੰ ਕਹਿਣਾ ਨਾ ਤੈਨੂੰ ਕਹਿਣਾ। ਇਹਨੂੰ ਫੋਨ ਕਰ ਕਰਕੇ ਸੱਦਦੇ ਨੇ। ਪਤਾ ਨਹੀਂ ਮੰਮੀ ਨੇ ਅ, ਅ, ਇਹਨੇ ਮੰਮੀ ਦੇ ਸਿਰ 'ਚ ਕੀ ਧੂੜਿਆ ਕਿ ਇਹੀ ਚੰਗਾ ਲੱਗਦਾ ਵਾ। ਇਹ ਤੇ ਜਦੋਂ ਗੇਟ ਵੜਦਾ ਨਾ, ਮੈਨੂੰ ਇੰਨਾ ਭੈੜਾ ਲੱਗਦਾ ਨਾ, ਇਹਦੀ ਵੇਖਣੀ ਮੈਨੂੰ ਬਿਲਕੁਲ ਨਹੀਂ ਪਸੰਦ ਹੈਗੀ। ਪਤਾ ਨਹੀਂ ਕੀ ਆ ਸੱਚੀ ਮੰਮੀ ਨੂੰ, ਇਹ ਘਰਦਿਆਂ ਜੀਆਂ ਨੂੰ ਤੇ ਵੇਖਣਾ ਹੀ ਨਹੀਂ ਨਾ ਮੰਗਦੀ ਹੈਗੀ, ਉਹੀ ਚੰਗਾ ਲੱਗਦਾ ਬਸ ਇਹਨੂੰ।
ਨਾਲੇ ਮੰਮੀ ਨੂੰ ਪਤਾ ਨਹੀਂ ਘਰ ਦੇ ਬੰਦੇ ਨੇ ਕੰਮ ਆਣਾ ਵਾ, ਉਹ ਬਾਹਰ ਦੇ ਬੰਦੇ ਨੇ ਕੰਮ ਆਣਾ ਵਾ। ਨਾਲੇ ਚੀਜ਼ਾਂ ਮੰਗਾਉਂਦੀ ਮੰਮੀ ਦਵਾਈਆਂ ਦਵਾਈਆਂ, ਉਹਦੇ ਕੋ ਕੀ ਪਤਾ ਕਿੰਨੇ ਪੈਸੇ ਵਿੱਚ ਘਪਲੇ ਮਾਰਦਾ ਹੋਊਗਾ, ਮੰਮੀ ਨੂੰ ਕੀ ਪਤਾ ਵਾ, ਬਗਾਨੇ ਥੋੜੀ ਕੰਮ ਆਣਾ।
ਮੰਮੀ ਉਹੀ ਮੈਂ ਕਹਿਣ ਡਈ, ਮੰਮੀ ਨੂੰ ਇੰਨੀ ਗੱਲ ਦੀ ਸਮਝ ਕਿੱਥੇ ਆ?
ਨਾਲੇ
ਉਹ ਤੇ ਭਰੋਸਾ ਕਰਦੀ ਹੈ, ਸਾਡੇ ਤੇ ਨਹੀਂ ਕਰਦੀ ਹੈਗੀ ਭਰੋਸਾ।
ਨਾਲੇ ਘਰ ਦੇ ਬੰਦੇ ਨੇ ਕੰਮ ਆਣਾ ਜਦੋਂ ਲੋੜ ਪਈ ਤੇ ਉਹਨੇ ਥੋੜੀ ਭੱਜੇ ਆਣਾ ਵਾ, ਉਹ ਤੇ ਬਾਹਰ ਦਾ ਬੰਦਾ ਵਾ, ਉਹ ਕਿਹੜਾ ਲਾਗੇ ਰਹਿੰਦਾ ਵਾ ਨਾਲੇ ਇੱਥੇ।
ਮੇਰੇ ਤੇ ਜਦੋਂ ਜੀ ਕਰਦਾ ਨਾ ਗੇਟ ਵੜਦਾ, ਗੇਟ ਵਗਾ ਕੇ ਬੰਦ ਕਰਾਂ ਤੇ ਇਹਨੂੰ ਅੰਦਰ ਵਾੜਾਂ ਹੀ ਨਾ, ਬਹੁਤ ਮੈਨੂੰ ਭੈੜਾ ਲੱਗਦਾ ਵਾ।
ਇਹ ਮੰਮੀ ਨੀ ਚੰਗੀ ਨਾ ਫਿਰ ਆਪਾਂ ਦੀ।
ਮੰਮੀ ਇਹਨੂੰ ਫੋਨ ਕਰਕੇ ਸੱਦਦੀ ਆ, ਆਉਂਦਾ ਵਾ, ਤਾਈ ਕਿੱਥੇ ਆ, ਤਾਈ ਕਿੱਥੇ, ਸਿੱਧਾ ਲੰਘਦਾ ਵਾ, ਵੇਖਦਾ ਟੇਢਾ ਹੋ ਕੇ ਇੱਧਰ ਨੂੰ ਵੇਂਦਾ ਰਹਿੰਦਾ। ਮੈਨੂੰ ਤੇ ਨਾ ਬਿਲਕੁਲ ਨਹੀਂ ਇਹ ਚੰਗਾ ਲੱਗਦਾ ਹੈਗਾ, ਪਤਾ ਨਹੀਂ।
ਚਲ ਠੀਕ ਹੈ, ਛੱਡੋ ਪਰਾਂ, ਫਿਰ ਆਪਾਂ ਕੰਮ ਕਰ ਲੈਂਦੇ ਆ। ਹਾਂ ਹਾਂਜੀ।
ਚੱਲ ਫਿਰ ਚੱਲ ਕਰ ਕੋਈ ਕੰਮ ਤੂੰ ਵੀ, ਚੱਲ ਮੈਂ ਵੀ ਕਰ ਲਾਂ। ਫੇਰ ਤੁਰਿਆ ਆਉਣ ਡਿਆ। ਇਹਨਾਂ ਚੰਗਾ ਬਿਹਤਰ ਮੈਂ ਦਰਵਾਜ਼ਾ ਹੀ ਢੋ ਲੈਨੀ ਆ। ਇਹਨੇ ਮੈਨੂੰ ਵੇਖ ਲੈਣਾ, ਇਹਨੇ ਗੱਲੀ ਲੱਗ ਜਾਣਾ। ਇਹਨਾਂ ਚੰਗਾ ਨਾ ਮੈਂ ਰਸੋਈ 'ਚ ਚਲ ਜਾਂਦੀ ਆ, ਇਹ ਜਾਂਦਾ ਨਾ ਫੇਰ ਹੀ ਜਾਊਂਗੀ।
ਲੈ ਤਾਈ, ਹਾਲੇ ਵੀ ਜੰਮੀ ਪਈ ਤੂੰ ਇੱਥੇ ਹੀ।
ਨਾ ਮੈਂ ਇੱਥੇ ਬਰਫੇ ਨਹੀਂ ਜੰਮੀ ਪਈ ਆ।
ਲੈ ਤਾਈ, ਆਖਰ ਨੂੰ ਤਾਂ ਜੰਮਣਾ ਹੀ ਆ।
ਲੈ ਮਰ ਜਾਣਾ, ਤੂੰ ਮੇਰਾ ਭੋਗ ਪਾ ਕੇ ਹੀ ਰਾਜੀ ਆ।
ਲੈ ਤਾਈ, ਭੋਗ ਦਾ ਕੀ ਆ, ਭੋਗ ਤਾਂ ਸਾਰਿਆਂ ਦੇ ਪੈਣੇ ਇੱਕ ਦਿਨ।
ਵੇ ਚੱਲ ਮੈਂ ਜੇ ਨਹੀਂ ਮਰਦੀ, ਤੂੰ ਮੇਰੀ ਦਵਾਈ ਲੈ ਆ ਫੜਾ, ਮੈਂ ਖਾਵਾਂ।
ਲੈ ਤਾਈ, ਦਵਾਈ ਫੜ ਤੂੰ ਆਪਣੀ, ਆ ਲੈ ਲੈ ਵੇਖ ਲਾ, ਇਹੀ ਆ।
ਇਹੀ ਆ।
ਤੇ ਆ ਇਹਦੇ ਵਿੱਚ ਤਾਈ ਸੇਬ ਹੀ ਉਹ ਆ, ਕੀਵੀ ਲੈ ਆਈ, ਸੇਬ ਤੇ ਕੇਲੇ, ਤੇ ਆ ਮੈਂ ਤੇਰੇ ਲਈ ਆਇਆ ਡੱਬੇ ਵਾਲਾ ਜੂਸ।
ਇਹ ਬੜਾ ਚੱਜ ਦਾ ਜੂਸ ਸੀ ਜਿਹੜਾ ਤੂੰ ਲੈ ਆਇਆ।
ਤੇ ਚਾਈ ਤਾਈ ਜੂਸ ਵਧੀਆ ਹੁੰਦਾ ਇਹ ਡੱਬੇ ਵਾਲਾ।
ਹੈਂ, ਇਹ ਨਹੀਂ ਚੰਗਾ ਹੁੰਦਾ, ਚ ਰੰਗ ਰੁੰਗ ਜਿਹਾ ਪਾਇਆ ਹੁੰਦਾ। ਇਹ ਕਿਹੜਾ ਜੂਸ ਆ ਲਿਆਉਣਾ ਤੇ ਤੂੰ ਦੂਜਾ ਜੂਸ ਲਿਆਉਣਾ।
ਤੇ ਤਾਈ ਮੈਨੂੰ ਕੀ ਪਤਾ, ਮੈਂ ਕਿਹਾ ਤਾਈ ਵਾਸਤੇ ਵਧੀਆ ਜੂਸ ਲੈ ਕੇ ਜਾਣਾ, ਬ੍ਰਾਂਡਡ ਆ, ਬਾਹਰਲੀ ਕੰਪਨੀ ਆ, ਵੇਖ ਪੜ ਕੇ।
ਉਹ ਬਾਹਰ ਦੀਆਂ ਬੂਰ ਦੀਆਂ ਐਵੇਂ ਗੱਲਾਂ ਬਾਤਾਂ ਹੀ ਆ।
ਚੱਲ ਸਾਨੂੰ ਹੀ ਆ ਤਾਈ, ਪੀਣਾ ਪੀ, ਨਹੀਂ ਪੀਣਾ ਤਾਂ ਮੈਂ ਲੈ ਜਾਂਦਾ ਨਾਲ।
ਲੈ ਤੂੰ ਲੈ ਜਾ ਨਾਲ, ਉੱਥੇ ਲਾ ਦੀ ਫਰਿੱਜ 'ਚ ਜਾਂਦਾ ਜਾਂਦਾ ਪੀ ਲੂੰਗੀ ਔਖੀ ਸੌਖੀ, ਕੋਈ ਗੱਲ ਨਹੀਂ ਆ।
ਲੈ ਲੈ ਤਾਈ ਬੱਸ ਕਰਿਆ ਕਰ, ਸੱਠ ਹਜ਼ਾਰ ਤੇਰੀ ਪੈਨਸ਼ਨ ਆ, ਪਰ ਤੇਰਾ ਦਿਲ ਇੰਨਾ ਹੈਗਾ।
ਤੇਰੀ ਤੇ ਨਾ ਮੇਰੀ ਪੈਨਸ਼ਨ ਵਾਲੀ ਅੱਖ ਰਹਿੰਦੀ ਆ।
ਲੈ ਬੱਸ ਕਰਿਆ ਕਰ ਤਾਈ ਤੂੰ।
ਪੈਨਸ਼ਨ ਮੇਰੀ ਆ, ਪੈਨਸ਼ਨ ਪੈਨਸ਼ਨ ਦੱਸ ਹੁਣ ਮੈਂ ਕਿੱਥੇ ਸੁੱਟਦਾ?
ਲੈ ਤਾਈ, ਨੂੰਹਾਂ ਕਿੱਥੇ ਤੇਰੀਆਂ?
ਤੂੰ ਨਵਾਂ ਨੂੰ ਕੀ ਆਖਣਾ? ਪਾਣੀ ਘੁੱਟ ਪੀਣਾ ਜਾ ਕੇ ਰਸੋਈ ਚੋਂ ਪੀ ਲੈ।
ਤੇ ਤਾਈ ਮੈਂ ਵੀ ਉਹੀ ਕਹਿਣ ਡਿਆ ਸੀ, ਪਾਣੀ ਲਿਆ ਦਿੰਦੀਆਂ। ਮੈਂ ਤਾਂ ਹੋਰ ਕੀ ਕਹਿੰਦਾ, ਇਹੀ ਕਹਿਣ ਡਿਆ ਮੈਂ ਕਿ ਪਾਣੀ ਪੂਣੀ ਪਿਆ ਦਿੰਦੀਆਂ ਲਿਆ ਕੇ।
ਉਹ ਜਾ ਪੀ ਲੈ, ਪੀ ਜਾ ਪੀਣਾ ਪਾਣੀ ਘੁੱਟ ਤੇ ਜਾ ਕੇ।
ਚਲੋ ਕੋਈ ਨਹੀਂ ਤਾਈ, ਪੀ ਲੈਂਦਾ ਮੈਂ ਪਾਣੀ। ਹਾਂ ਚੱਲ ਚੰਗਾ ਤਾਈ, ਪੀ ਕੇ ਪਾਣੀ ਚੱਲ ਜਾਣਾ ਹੀ ਹਾਂ ਮੈਂ।
ਹਾਂਜੀ, ਦੱਸੋ।
ਹਾਂਜੀ, ਕੀ ਸੋਚਿਆ ਫਿਰ?
ਕਿਹਦੇ ਬਾਰੇ?
ਲੈ ਤੁਹਾਨੂੰ ਪਤਾ ਨਹੀਂ ਕਾਹਦੇ ਬਾਰੇ, ਮਹੀਨਾ ਪਹਿਲਾਂ ਤੁਹਾਨੂੰ ਮੈਂ ਕਿਹਾ ਸੀ।
ਮੈਨੂੰ ਨਹੀਂ ਪਤਾ ਹੈਗਾ ਕਿਹੜੀ ਗੱਲ ਤੁਸੀਂ ਕਹੀ, ਮੈਨੂੰ ਨਹੀਂ ਪਤਾ ਹੈਗਾ।
ਕਿਉਂ ਨਹੀਂ ਪਤਾ? ਜਰਾ ਸੋਚੋ, ਤੁਹਾਨੂੰ ਪਤਾ ਹੀ ਆ, ਤੁਸੀਂ ਕਿਹੜਾ ਨਿਆਣੇ ਜੇ, ਤੁਹਾਨੂੰ ਪਤਾ ਨਹੀਂ ਆ।
ਐਵੇਂ ਨਾ ਮੇਰੇ ਨਾਲ ਕੋਈ ਗਲਤ ਮੁਲਤ ਗੱਲ ਕਰੋ, ਤੁਹਾਨੂੰ ਮੈਂ ਕਹਿ ਤਾ ਜੇ।
ਗਲਤ ਤਾਂ ਮੈਂ ਕੋਈ ਗੱਲ ਕੀਤੀ ਨਹੀਂ। ਦੱਸੋ ਫਿਰ।
ਮੇਰੇ ਨਾਲ ਕੋਈ ਗੱਲ ਨਹੀਂ ਕਰਨੀ। ਤੁਹਾਡਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਕੀ ਬੋਲੀ ਜਾਣ ਡਏ ਹੋ ਤੁਸੀਂ?
ਦਿਮਾਗ ਤਾਂ ਮੇਰਾ ਖਰਾਬ ਹੀ ਆ।
ਮੈਂ ਖੂਹ ਤੋਂ ਭਰਨ ਡਿਆ ਪਿਆ ਪਾਣੀ, ਨਾਲੇ ਰੌਲਾ ਪਤਾ ਨਹੀਂ ਕਾਹਦਾ ਪੈਣ ਡਿਆ ਇੰਨਾ।
ਦਿਮਾਗ ਤੇ ਨਾ ਜ਼ੋਰ ਦਿਓ ਥੋੜਾ ਜਿਹਾ, ਦੁਬਾਰਾ ਸੋਚ ਲਿਓ ਜਿਹਦੇ ਬਾਰੇ ਮੈਂ ਕਿਹਾ ਸੀਗਾ।
ਹੈ, ਇਹ ਬੰਦੇ ਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਇਹ ਕੀ ਬੋਲੀ ਜਾਣ ਡਿਆ ਵਾ? ਜਿੰਨਾ ਮੈਂ ਚੁੱਪ ਰਹਿੰਦੀ ਆ, ਮੇਰੀ ਚੁੱਪ ਦਾ ਫਾਇਦਾ ਚੁੱਕਦਾ ਪਿਆ ਵਾ। ਇੱਕ ਜੇ ਮੈਂ ਮੰਮੀ ਨੂੰ ਦੱਸਿਆ ਨਾ, ਉਹਨੇ ਮੇਰੇ ਬਾਰੇ ਤੇ ਸ਼ੱਕ ਕਰਨਾ ਵਾ ਤੇ ਮੈਂ ਕਿਹਦੇ ਨਾਲ ਗੱਲ ਕਰਾਂ? ਪਰ ਜੇ ਹੁਣ ਇਹਨੇ ਇਦਾਂ ਦੀ ਕੋਈ ਹਰਕਤ ਕੀਤੀ ਨਾ, ਇਹਦੀ ਮੈਂ ਰੱਜ ਕੇ ਬੇਇੱਜ਼ਤੀ ਕਰੂੰਗੀ, ਫੇਰ ਇਹਨੂੰ ਪਤਾ ਲੱਗਣਾ ਵਾ। ਐਵੇਂ ਬੋਲਦਾ ਰਹਿੰਦਾ ਮੇਰੇ ਨਾਲ ਬੇਫਾਲਤੂ। ਅੱਜ ਪ੍ਰਭ ਨੂੰ ਫੋਨ ਲਾਨੀ ਆ, ਕਿੰਨੇ ਦਿਨ ਹੋ ਗਏ ਉਹਦੇ ਨਾਲ ਗੱਲ ਨਹੀਂ ਹੋਈ ਹੈਗੀ। ਪਹਿਲਾਂ ਗੱਲ ਕਰਦੀ ਆ ਉਹਦੇ ਨਾਲ। ਹਾਂ ਪ੍ਰਭ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਵਧੀਆ, ਠੀਕ ਹੈ। ਤੂੰ ਸੁਣਾ ਪੁੱਤ, ਕਿੱਦਾਂ, ਠੀਕ ਠਾਕ ਆ? ਹੋਰ ਸੁਣਾ, ਕਿੱਦਾਂ ਪੜ੍ਹਾਈ ਚੱਲਦੀ ਤੇਰੀ? ਵਧੀਆ? ਰੋਟੀ ਪਾਣੀ ਤੇ ਖਾਂਦੀ ਆ ਨਾ ਟਾਈਮ ਨਾਲ? ਅੱਛਾ, ਠੀਕ ਆ। ਤੇ ਛੁੱਟੀਆਂ ਕਦੋਂ ਪੈਣੀਆਂ ਤੈਨੂੰ ਫਿਰ? ਠੀਕ ਆ, ਤੇ ਆ ਜੀ ਮੇਰਾ ਪੁੱਤ ਫਿਰ ਛੁੱਟੀਆਂ 'ਚ, ਹੈਂ? ਅੱਛਾ, ਠੀਕ ਆ। ਕੀ ਕਲਾਸ ਲੱਗਣ ਲੱਗੀ ਤੇਰੀ? ਚੱਲ ਠੀਕ ਆ ਪੁੱਤ, ਕੱਟ ਲਾ ਫਿਰ ਫੋਨ, ਕਲਾਸ ਲਾ ਲਾ ਪਹਿਲਾਂ। ਠੀਕ ਆ।
ਕਿਹਦਾ ਫੋਨ ਸੀ ਦੀਦੀ?
ਪ੍ਰਭ ਦਾ ਫੋਨ ਹੀ, ਪ੍ਰਭ ਨਾਲ ਗੱਲ ਕਰਦੀ ਪਈ ਸੀ।
ਤੇ ਤੁਸੀਂ ਨਾਲੇ ਪ੍ਰਭ ਨੂੰ ਹੋਸਟਲ 'ਚ ਕਿਉਂ ਪਾਇਆ ਹੈ?
ਪ੍ਰਭ ਨੂੰ ਇਹ ਨਾ ਪ੍ਰੀਤ ਸ- ਪ੍ਰਭ ਨੂੰ ਅਸੀਂ ਨਾ ਜਾਂਦੇ ਪਏ ਸੀ ਤੇ ਰਾਹ ਦੇ ਵਿੱਚ ਸਾਨੂੰ ਨਾ ਪ੍ਰਭ ਮਿਲ ਗਈ। ਉਹਦੇ ਵਿਚਾਰੀ ਦੇ ਮਾਂ ਪਿਓ ਇਦਾਂ ਹੋ ਗਏ ਤੇ ਫਿਰ ਉਹਨੂੰ ਅਸੀਂ ਘਰੇ ਲੈ ਆਏ ਤੇ ਮੰਮੀ ਫਿਰ ਉਹਦੇ ਨਾਲ ਇਦਾਂ ਕਰਨ ਲੱਗ ਪਈ।
ਅੱਛਾ
ਪ੍ਰੀਤ ਤੇ ਬਾਅਦ ਵਿੱਚ ਹੋਈ ਆ।
ਅੱਛਾ ਅੱਛਾ।
ਹਾਂ, ਤੇ ਮੰਮੀ ਨਾ ਬੜਾ ਉਹਨੂੰ ਚੰਗਾ ਨਹੀਂ ਸੀ ਸਮਝਦੇ ਵਿਚਾਰੀ ਨੂੰ, ਬਹੁਤ ਬੋਲਦੇ ਸੀ, ਬਹੁਤ ਮਾਰਦੇ ਹੁੰਦੇ ਸੀ। ਤੇ ਫਿਰ ਮੈਂ ਇਸੇ ਕਰਕੇ ਅਸੀਂ ਇਦਾਂ ਕੀਤਾ, ਦੋਨਾਂ ਜਾਣਿਆਂ ਨੂੰ ਉਹਨੂੰ ਹੋਸਟਲ 'ਚ ਪਾਤਾ।
ਹਾਂ, ਫਿਰ ਸਹੀ ਕੀਤਾ ਮੰਮੀ ਤੇ ਹਲੇ ਪ੍ਰਭ ਪ੍ਰੀਤ ਨਾਲ ਏਦਾਂ ਕਰਦੀ ਆ, ਫਿਰ ਤੇ ਪ੍ਰਭ ਨਾਲ ਵੀ ਕਰਦੀ ਹੋਊਗੀ ਫਿਰ ਤੇ ਬਾਹਰ ਦੀ ਸੀ ਤੇ।
ਹਾਂ, ਬਹੁਤ ਸੀ ਇਹ ਮੰਮੀ ਦਿੰਦੀ ਹੁੰਦੀ ਸੀ। ਜੇ ਵਿਚਾਰੀ ਕਿਤੇ ਖੇਡਣ ਵੀ ਚਲ ਜਾਂਦੀ ਨਾ, ਉੱਥੋਂ ਨਿਆਣਿਆਂ ਚ ਉਹਨੂੰ ਕੁੱਟਦੀ ਲਿਆਉ- ਲਿਆਉਣਾ ਘਰੇ, ਤੇ ਫਿਰ ਮੇਰੇ ਕੋ ਵੇਖਿਆ ਨਾ ਜਾਵੇ ਕਿਤੇ, ਵਿਚਾਰੀ ਨੇ ਰੋਂਦੀ ਆਉਣਾ ਤੇ ਕੰਮ ਨੂੰ ਕਹਿਣਾ ਤੂੰ ਝਾੜੂ ਲਾ ਲਾ, ਪੋਚਾ ਲਾ ਲਾ, ਕੀ ਇਹ ਛੋਟੀ ਜਿਹੀ ਬੱਚੀ ਸੀ। ਤੇ ਫਿਰ ਇਸੇ ਕਰਕੇ ਨਾ ਮੈਨੂੰ ਹੋਸਟਲ 'ਚ ਪਾਤਾ, ਮੈਂ ਚੱਲ ਤੂੰ ਆਪਣੀ ਪੜ੍ਹਾਈ ਪੂਰੀ ਕਰ ਲਈ। ਤੇ ਉਹੀ ਅੱਜ ਮੇਰਾ ਬੜਾ ਦਿਲ ਕਰਨ ਡਿਆ ਸੀ ਉਹਦੇ ਨਾਲ ਗੱਲ ਕਰਨ ਨੂੰ, ਤੇ ਮੈਂ ਕਿਹਾ ਚੱਲ ਉਹਦੇ ਨਾਲ ਕਰ ਹੀ ਲੈਨੀ ਆ।
ਓਹੋ, ਤਾਂ ਹੀ ਕਰਕੇ ਤਾਂ ਹੀ ਫਿਰ ਪ੍ਰੀਤ ਵੀ ਨਾ ਆਪਣੀ ਦਾਦੀ ਕੋਲ ਜ਼ਿਆਦਾ ਘੱਟ ਵੱਧ ਹੀ ਲੱਗ ਗਈ ਬਹਿੰਦੀ ਖਲੋਂਦੀ, ਦਾਦੀ ਬੋਲਦੀ ਵੀ ਦਾਦੀ ਨਾ।
ਹਾਂ, ਇਸੇ ਕਰਕੇ ਪ੍ਰੀਤ ਵੀ ਹਨਾ ਘੱਟ ਜਾਂਦੀ ਆ, ਤੇ ਪ੍ਰਭ ਦਾ ਤੇ ਹੁਣ ਨਾ ਬਿਲਕੁਲ ਨਹੀਂ, ਮੋਹ ਟੁੱਟ ਗਿਆ ਦਾਦੀ ਵੱਲੋਂ। ਉਹ ਤੇ ਤਾਂ ਹੀ ਨਹੀਂ ਫੋਨ।
ਮੋਹ ਕਿੱਥੋਂ ਰਹਿਣਾ, ਦਾਦੀ ਨੇ ਪਿਆਰ ਹੀ ਨਹੀਂ ਦਿੱਤਾ ਨਾ।
ਪਿਆਰ ਉਹਨੂੰ ਕਿੱਥੋਂ ਦਿੱਤਾ ਜੇ ਹਨਾ ਬੱਚੇ ਨੂੰ ਪਿਆਰ ਦੋ ਤੇ ਬੱਚਾ ਪਿਆਰ ਕਰਦਾ ਵਾ।
ਪਿਆਰ ਸੇ ਪਿਆਰ ਕਰਦੇ ਤੇ ਗੱਲ ਸਹੀ ਹੈ ਤੁਹਾਡੀ।
ਹਰ ਵਾਰੀ ਉਹਨੂੰ ਝਿੜਕਦੇ ਰਹਿਣਾ, ਮਾਰਦੇ ਰਹਿਣਾ ਸੀ।
ਹੁਣ ਮੈਂ ਵੇਖਦੀ ਆ ਪ੍ਰੀਤ ਨਾਲ ਕਿੱਦਾਂ ਕਰਦੀ ਉਹਦੀ ਦਾਦੀ, ਦਾਦੀ ਤੇ ਉਹਦੀ ਹੀ ਆ।
ਹੁਣ ਪ੍ਰਭ ਨਾਲ ਤਾਂ ਮੋਹ ਤੋੜਿਆ ਵਾ, ਤੇ ਹੁਣ ਦਾਦੀ ਪ੍ਰੀਤ ਨਾਲ ਵੀ ਤੜਾਉਂਦੀ ਪਈ ਆਪਣਾ ਮੋਹ ਜਾਣ ਕੇ ਹੀ।
ਆਪਾਂ ਫੇਰ ਵੀ ਕਹਿੰਦੇ ਚੱਲ ਕੋਈ ਨੀ, ਦਾਦੀ ਆ ਉਹਦੀ, ਉਹ ਫਿਰ ਦਾਦੀ ਨਹੀਂ ਸਮਝਦੀ ਦਾਦੀ ਨਾ।
ਹਾਂ, ਤੇ ਉਹੀ ਤੇ ਮੈਂ ਮੈਂ ਬੈਠੀ ਸੀ, ਮੇਰੇ ਧਿਆਨ ਚ ਆਇਆ, ਮੈਂ ਕਿਹਾ ਚੱਲ ਪ੍ਰਭ ਨੂੰ ਫੋਨ ਕਰਦੀ ਆ, ਤੇ ਕਹਿਣ ਡਈ ਮੰਮਾ ਮੈਨੂੰ ਛੁੱਟੀਆਂ ਪੈਣੀਆਂ ਵਾ, ਤੇ ਮੈਂ ਕਿਹਾ ਚੱਲ ਆ ਜਾ, ਨਾਲ ਮੈਨੂੰ ਮਿਲ ਜਾ ਗਿਲ ਜਾਈ ਤੂੰ ਆਣ ਕੇ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਤੇ ਹੈਗਾ, ਛੁੱਟੀਆਂ ਪੈ ਜਾਣਗੀਆਂ ਤੇ ਨਾਲੇ ਮਿਲ ਜੂਗੀ ਆ ਕੇ।
ਮਿਲ ਜੂਗੀ ਆਣ ਕੇ। ਉਹੀ ਵਿਚਾਰੀ ਨੇ ਆਣ ਕੇ ਫੇਰ ਵੇਖਣਾ ਦਾਦੀ ਵਾਲਾ ਹਾਲ।
ਹਾਂਜੀ।
ਪਰ ਮੈਂ ਤੈਨੂੰ ਕਹਿ ਤਾ ਸੀ ਪੁੱਤ ਹੁਣ ਤੂੰ ਸਿਆਣੀ ਹੋ ਗਈ ਆ, ਸਮਝਦਾਰ ਆ ਹਨਾ ਪਈ, ਤਾਂ ਹੀ ਕਰਕੇ।
ਉਹ ਨਹੀਂ, ਸਮਝਦਾਰ ਹੋ ਗਈ ਹੁਣੀ ਹੁਣ ਤੇ। ਮੈਂ ਕੋਈ ਆਇਆ ਲੱਗਦਾ, ਮੈਂ ਦੀਦੀ ਇੱਕ ਮਿੰਟ ਆਈ ਮੈਂ।
ਚੱਲ ਦੇਖ ਲੈ ਫਿਰ ਤੂੰ ਹੈਂ, ਤੇ ਮੈਂ ਵੀ ਫਿਰ ਕੋਈ ਕੰਮ ਕਰ ਲੈਨੀ ਆ।
ਹਾਂ, ਕੋਈ ਆਇਆ, ਹਾਂਜੀ।
ਚਾਹ ਤੇ ਬਣ ਗਈ ਆ। ਮੰਮੀ ਕਹਿਣ ਡਈ ਕਦੋਂ ਦੀ ਮੈਨੂੰ ਚਾਹ ਬਣਾ ਕੇ ਦੇ।
ਦੀਦੀ ਕੀ ਕਰਦੇ ਵੇ?
ਹਾਂ, ਕੁਛ ਨੀ ਮਨਪ੍ਰੀਤ, ਮੰਮੀ ਵਾਸਤੇ ਚਾਹ ਬਣਾਉਣ ਡਈ ਸੀ।
ਮੈਂ ਬਣਾ ਚਾਹ ਨਹੀਂ ਤੇ ਮਾੜੀ ਜੀ।
ਨਹੀਂ ਨਹੀਂ, ਚਾਹ ਤੇ ਬਣ ਗਈ ਆ। ਤੂੰ ਏਦਾਂ ਕਰ, ਮੈਂ ਨਾ ਮਸ਼ੀਨ 'ਚ ਕੱਪੜੇ ਪਾਏ ਆ ਤੇ ਤੂੰ ਕੱਢ ਆ ਜਾ ਕੇ ਫਿਰ।
ਹਾਂਜੀ, ਅੱਛਾ ਠੀਕ ਹੈ, ਮੈਂ ਕੱਢ ਆਂਦੀ ਕੱਪੜੇ।
ਤੇ ਚਾਹ ਮੈਂ ਪਾ ਦਾਂ ਮੰਮੀ ਨੂੰ? ਪਹਿਲਾਂ ਫੜਾ ਆ ਚਾਹ, ਦੇ ਕੇ ਨਾ ਫਿਰ ਜਾਈ ਉੱਪਰ, ਠੀਕ ਆ?
ਅੱਛਾ ਠੀਕ ਠੀਕ।
ਕਦੋਂ ਦੀ ਮੰਗਣ ਡੇ ਸੀ ਚਾਹ।
ਦੀਦੀ ਮੈਂ ਕੱਪੜੇ ਕੱਢ ਆਈ ਦੀਦੀ।
ਹਾਂ ਮਨਪ੍ਰੀਤ, ਕੱਢ ਆਈ ਆ?
ਹਾਂਜੀ।
ਆ ਲੈ ਫੜ, ਮੈਂ ਚਾਹ ਪਾ ਦਿੰਨੀ ਆ ਤੇ ਤੂੰ ਫੜਾ ਆ ਚਾਹ।
ਲਿਆਓ ਫੜਾਈ ਆਂਦੀ ਫਿਰ ਮੰਮੀ ਨੂੰ।
ਮੈਂ ਗਈ ਨਾ ਤੇ ਫਿਰ ਤੈਨੂੰ ਪਤਾ ਹੀ ਹੈ ਮੰਮੀ ਦਾ ਹਨਾ, ਫਿਰ ਐਵੇਂ ਮੈਨੂੰ ਬੋਲਣਗੇ। ਏਦਾਂ ਬਿਹਤਰ ਤੂੰ ਆਪੇ ਫੜਾ ਆ ਚਾਹ।
ਲਿਆਓ ਫੜਾਈ ਆਂਦੀ।
ਆ ਲੈ, ਦੇ ਆ।
ਮੰਮੀ ਆ ਚਾਹ ਪੀ ਲਓ ਮੰਮੀ।
ਲੱਗ ਗਿਆ ਟਾਈਮ, ਚਾਹ ਲਿਆਉਂਦਾ। ਸਾਰੀ ਦਿਹਾੜੀ ਚੁਗਲੀਆਂ ਤੇ ਲੱਗੀਆਂ ਰਹਿੰਦੀਆਂ ਜੇ, ਇੰਨਾ ਨਹੀਂ ਪਤਾ ਵੀ ਚਾਹ ਦਾ ਟਾਈਮ ਹੋਇਆ ਚਾਹ ਬਣਾ ਦਈਏ। ਜਦੋਂ ਜੀ ਕੀਤਾ ਮਾਰੋ ਮੱਥੇ ਬ- ਬੁੜੀ ਦੇ ਚਾਹ ਬਣ ਗਈ ਹੈ ਚਾਹ ਤੇ ਦੇ ਆਈਏ। ਕੋਈ ਟਾਈਮ ਹੁੰਦਾ ਹਰ ਚੀਜ਼ ਦਾ, ਇਹ ਟਾਈਮ ਵੇਲੇ ਕੋਲੇ ਦੇ ਕੇ ਨਾ ਮੈਨੂੰ ਰੋਟੀ ਪਚੇ ਨਾ ਚਾਹ ਪਚੇ।
ਮੰਮੀ ਚੁਗਲੀ ਕਾਹਤੋਂ ਕਰਨੀ ਆ? ਆਪਾਂ ਤੁਸੀਂ ਆਪਾਂ ਲਾਗੇ ਬਹਿੰਦੇ ਨਹੀਂ ਹੈਗੇ ਮੰਮੀ।
ਤੇ ਤੁਸੀਂ ਕਦੀ ਦੇਖਿਆ ਵੀ ਸਾਡੀ ਮਾਂ ਕਿੱਥੇ ਬੈਠੀ ਹੈ, ਕਿੱਥੇ ਨਹੀਂ? ਅਸੀਂ ਵੀ ਕਿਤੇ ਮਾਂ ਦੇ ਕੋਲ ਬਹਿ ਜਾਈਏ। ਤੁਸੀਂ ਬਸ ਆਪਣੀ ਮੌਜ 'ਚ ਲੱਗੀਆਂ ਰਹਿੰਦੀਆਂ ਜੇ, ਜਿੱਧਰ ਨੂੰ ਮਰਜ਼ੀ ਆਪਣੀਆਂ ਗੱਲਾਂ। ਇਹ ਪਤਾ ਵੀ ਮੰਮੀ ਲਾਗੇ ਬਹਿ ਗਏ ਤੇ ਸਾਡੇ ਕੋਲ ਗੱਲਾਂ ਬਾਤਾਂ ਨਹੀਂ ਹੋਣੀਆਂ। ਹੱਦ ਹੋ ਗਈ ਤੁਹਾਡੇ ਵਾਲੀ, ਕੋਈ ਚੈਨ ਲੈ ਫੜਾ ਲੈ ਕਾਹਨੂੰ ਜਾਣੇ ਮਤਲਬ ਮੇਰੇ ਮੱਥੇ ਜੰਮ ਜੀ ਚਾਹ ਨੂੰ ਚਾਹ ਲੈ ਜਾ ਮੈਂ।
ਚਾਹ ਫਿਰ ਲੈ ਜਾ ਮੰਮੀ ਮੈਂ।
ਇਹੋ ਕੁਛ ਤੇ ਤੁਸੀਂ ਭਾਲਦੀਆਂ ਜੇ।
ਚਾਹ ਲੈ ਜਾ ਮੈਂ ਤੇ ਚਾਹ ਦੇ ਦੇ। ਬੇਟੈਮੀ ਜੀ ਚਾਹ, ਨਾ ਕੋਈ ਵੇਲਾ ਨਾ ਕੋਈ ਵੇਲਾ ਵੇਂਦੀਆਂ, ਬਸ ਆਪਣੀ ਮਰਜ਼ੀ 'ਚ ਹੀ ਰਹਿੰਦੀਆਂ ਨੇ। ਕੀ ਇਹਨਾਂ ਨੇ ਕਰਨਾ ਤੇ ਕੀ ਨਹੀਂ ਕਰਨਾ। ਖਾਣ ਪੀਣ ਦਾ ਆਪਣੇ ਦਾ ਇਹਨਾਂ ਨੂੰ ਧਿਆਨ ਹੈ, ਆਪ ਬਣਾ ਕੇ ਖਾ ਪੀ ਲੈਂਦੀਆਂ ਨੇ ਟਾਈਮ ਨਾਲ ਹੀ।
ਦੀਦੀ, ਆਪਾਂ ਦੀ ਵੀ ਗਲਤੀ ਸੀ, ਮੰਮੀ ਨੂੰ ਵੀ ਆਪਾਂ ਲੇਟ ਚਾਹ ਦੇਤੀ।
ਹਾਂ ਮਨਪ੍ਰੀਤ, ਤੂੰ ਮੇਰੀ ਗੱਲ ਸੁਣ, ਮੰਮੀ ਨੂੰ ਜੇ ਟਾਈਮ ਨਾਲ ਵੀ ਅਸੀਂ ਚਾਹ ਦੇਵਾਂਗੇ ਨਾ, ਮੰਮੀ ਨੇ ਤਾਂ ਵੀ ਇਹੀ ਕਹਿਣਾ ਵਾ ਕਿ ਆ ਗਈ ਮੇਰਾ ਮੱਥਾ ਠੰਮਣ ਵਾਸਤੇ, ਅੱਜ ਤੂੰ ਲੇਟ ਦਿੱਤੀ ਆ, ਜੇ ਕੱਲ ਤੂੰ ਸੁੱਤੇ ਦੇਂਗੀ ਤਾਂ ਵੀ ਉਹੀ ਹਾਲ ਰਹਿਣਾ ਮੰਮੀ ਦਾ।
ਨਾਲੇ ਮੰਮੀ ਕਹਿੰਦੀ ਆ ਆਪਾਂ ਨੂੰ ਤੁਸੀਂ ਚੁਗਲੀਆਂ ਕਰਦੀਆਂ ਰਹਿੰਦੀਆਂ ਵਾ, ਆਪਾਂ ਕਿਹੜੀ ਚੁਗਲੀ ਕੀਤੀ ਦੀਦੀ ਹੁਣ?
ਚੁਗਲੀ ਆਪਾਂ ਦੱਸ ਕਿਹੜੀ ਕਰਨੀ ਹੁੰਦੀ, ਕੰਮ ਕਰਨਾ ਹੁੰਦਾ ਤੇ ਜਾਂ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨਾ। ਮੇਰੀ ਸੁਣ ਗੱਲ, ਜਿਹੜਾ ਬੰਦਾ ਆਪ ਇਦਾਂ ਦਾ ਹੋਵੇ ਨਾ, ਉਹਨੂੰ ਦੂਸਰੇ ਵੀ ਇਦਾਂ ਦੇ ਲੱਗਦੇ ਨੇ। ਮੰਮੀ ਨੂੰ ਤੇ ਇਹੀ ਦਿਮਾਗ 'ਚ ਰਹਿੰਦਾ ਹਰ ਵਾਰੀ ਕਿ ਇਹ ਚੁਗਲੀਆਂ ਕਰਦੀਆਂ, ਇਹ ਉਦਾਂ ਕਰਦੀਆਂ ਵਾ, ਬਸ ਉਹਦੇ ਦਿਮਾਗ 'ਚ ਇਹੀ ਗੱਲ ਚੱਲਦੀ ਰਹਿੰਦੀ ਆ। ਏਦਾਂ ਨਹੀਂ ਉਹਨੇ ਕੁਛ ਸਵਾਰਨਾ ਹੁੰਦਾ, ਬਸ ਇਹੀ ਕੰਮ ਆ, ਜਾਂ ਨੋਕਾ ਟੋਕੀ ਕਰ ਲਈ ਆ ਜਾਂ ਆਹ ਸੋਚ ਲਿਆ, ਇੰਨੀ ਮਾੜੀ ਦਿਮਾਗ 'ਚ ਸੋਚ ਰੱਖਦੇ ਆ ਨਾ ਮੰਮੀ।
ਸਹੀ ਗੱਲ ਹੈ, ਘਰ 'ਚ ਵੀ ਦੂਜਾ ਘਰ ਬਣਾ ਕੇ ਬੈਠੀ ਹੋਈ ਹੈ ਮੰਮੀ ਵੀ।
ਉਹੀ ਤੇ ਕਿਹਾ ਨਾ, ਘਰ ਦਾ ਮਾਹੌਲ ਹੀ ਇਦਾਂ ਹੀ ਮੰਮੀ ਖਰਾਬ ਕਰਦੇ ਨੇ।
ਮੰਮੀ ਚਾਹਵੇ ਤੇ ਸਹੀ ਵੀ ਕਰ ਸਕਦੀ, ਮੰਮੀ ਚਾਹਵੇ ਤੇ ਖਰਾਬ ਵੀ ਕਰ ਸਕਦੀ, ਮੰਮੀ ਖਰਾਬ ਹੀ ਕਰਦੀ ਪਈ ਹੈ ਘਰ।
ਤੇ ਸਿਆਣੇ ਬੰਦੇ ਦਾ ਘਰ ਵਿੱਚ ਕੀ ਕੰਮ ਹੁੰਦਾ ਵਾ? ਸਾਰਿਆਂ ਨੂੰ ਇਕੱਠ ਵਿੱਚ ਸਮੇਟ ਕੇ ਰੱਖਣਾ ਹੁੰਦਾ। ਇਹ ਤੇ ਜਿਹੜੇ ਇਕੱਠ ਜਿੱਦੇ ਜਿਹੜੇ ਆਪਾਂ ਦੋ ਤਿੰਨ ਜਾਣੇ ਰਹਿਣ ਦੇ, ਸਾਨੂੰ ਤੇ ਖੇਰੂ ਖੇਰੂ ਕਰਨ ਨੂੰ ਫਿਰਨ ਡਈ ਆ। ਬਾਹਰ ਦੇ
ਤਾਂ ਹੀ ਤੇ ਮੰਮੀ ਕੁਝ ਕਰਦੀ ਨੀ, ਸਾਰਾ ਦਿਨ ਬੈੱਡ ਤੇ ਬੈਠੀ ਰਹਿੰਦੀ ਆ ਫਿਰ।
ਘਰਦਿਆਂ ਨੂੰ ਛੱਡ ਕੇ ਮੰਮੀ ਨੂੰ ਬਾਹਰਦਿਆਂ ਤੇ ਜ਼ਿਆਦਾ ਯਕੀਨ ਆ, ਘਰਦਿਆਂ ਤੇ ਨਹੀਂ ਉਹ ਕਰਦੀ ਹੁੰਦੀ।
ਤਾਂ ਹੀ ਤੇ ਬਾਹਰੋਂ ਫੋਨ ਕਰ ਦਿੰਦੀ ਹੈ, ਫੋਨ ਕਰਦੀ ਮੈਨੂੰ ਆਨੂੰ ਦਵਾਈ ਲਿਆ ਦੇ, ਮੈਨੂੰ ਆਹ ਦਵਾਈ ਲਿਆ ਦੇ, ਤੇ ਆਪ ਬੈਠੀ ਰਹੂਗੀ ਬਸ ਬੈੱਡ ਤੇ।
ਬਸ ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਲੋਕਾਂ ਦੇ ਸਾਹਮਣੇ ਬੁਰਾਈ ਕਰਦੇ ਰਹਿਣਾ ਵਾ। ਤੇ ਉਹਦੇ ਮੈਂ ਤੈਨੂੰ ਕਿਹਾ ਨਾ, ਉਹਦੀ ਗੱਲ ਨਹੀਂ ਕਰਨੀ ਮੇਰੇ ਸਾਹਮਣੇ, ਉਹਦੀ ਬਿਲਕੁਲ ਨਹੀਂ ਇਸ ਘਰ 'ਚ ਗੱਲ ਹੋਣੀ ਚਾਹੀਦੀ, ਠੀਕ ਹੈ ਨਾ? ਅੱਜ ਤੋਂ ਬਾਅਦ ਮੇਰੇ ਨਾਲ ਮੇਰੇ ਨਾਲ ਉਹਦੇ ਬਾਰੇ ਕੋਈ ਗੱਲ ਨਾ ਕਰੀ। ਉਹ ਤੇ ਹੈ ਹੀ ਇਦਾਂ ਦਾ, ਉਹ ਤੇ ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ ਹੈਗਾ। ਚੱਲ ਛੱਡ ਪਰਾਂ ਤੂੰ ਗੱਲਾਂ ਨੂੰ, ਚੱਲ ਆਪਾਂ ਵੀ ਹੁਣ ਥੋੜੀ ਥੋੜੀ ਚਾਹ ਪੀ ਲਈਏ।
ਆਹੋ, ਤੁਸੀਂ ਵੀ ਲਿਆਓ ਚਾਹ ਪੀ ਦੋ ਦੋ ਘੁੱਟ ਆਪਾਂ ਵੀ।
ਹਾਂ ਚੱਲ ਬੈ ਉੱਥੇ, ਮੈਂ ਲੈ ਕੇ ਆਈ ਚਾਹ ਫਿਰ।
ਲੈ ਆਓ ਜੀ।
ਅੱਜ ਇਹਦੀਆਂ ਨਾ ਕਾਪੀਆਂ ਹੀ ਚੈੱਕ ਕਰਦੀ ਆ, ਕਿੰਨੇ ਦਿਨ ਹੋਇਆ ਇਹਦੀ ਕਾਪੀਆਂ ਨੂੰ ਦੱਸ ਆ, ਇਨਕੰਪਲੀਟ ਇਹਦਾ ਕੰਮ ਆ।
ਮੰਮਾ, ਮੰਮਾ ਜੀ, ਮੈਂ ਖੇਲਣ ਚੱਲੀ।
ਹਾਂਜੀ, ਖੇਲਣ ਬਾਅਦ ਵਿੱਚ ਜਾਈ, ਪਹਿਲਾਂ ਕੰਮ ਕਰ, ਤੇਰਾ ਕਿੰਨਾ ਪੈਂਡਿੰਗ ਕੰਮ ਪਿਆ ਵਾ।
ਮੈਂ ਨਹੀਂ ਕਰਨਾ ਕੰਮ, ਮੈਂ ਖੇਲਣ ਚੱਲੀ ਆ।
ਤੈਨੂੰ ਕਿਹਾ ਨਾ ਕੰਮ ਕਰ। ਅੱਜ ਮੈਂ ਤੇਰੀਆਂ ਕਾਪੀਆਂ ਨੂੰ ਹੱਥ ਲਾਇਆ ਵਾ, ਆਹ ਦੇਖ ਆ ਲੈਸਨ ਜਿਹੜਾ ਤੂੰ ਕਰਨ ਡਈ ਆ, ਇਹਦੇ ਕੁਐਸਚਨ ਅੱਧੇ ਕੀਤੇ ਹੀ ਨਹੀਂ ਆ, ਫਿਰ ਮੈਡਮ ਬੋਲੂਗੀ।
ਮੈਂ ਖੇਲਣ ਚੱਲੀ ਆ, ਮੈਂ ਨਹੀਂ ਕੰਮ ਕਰਨਾ।
ਤੈਨੂੰ ਮੈਂ ਕਿਹਾ ਨਾ ਨਹੀਂ ਖੇਲਣ ਜਾਣਾ।
ਬਾਅਦ ਚ ਕਰੂੰ, ਬਾਅਦ ਚ ਕਰੂੰਗੀ, ਮੈਂ ਨਹੀਂ ਕਰਨਾ, ਮੈਂ ਜਾ ਰਹੀ, ਬਾਏ ਬਾਏ।
ਹੱਦ ਹੋ ਗਈ ਆ ਤੇ ਕੁੜੀ ਵਾਲੀ, ਹਾਏ ਹਾਏ ਕਿਤੇ ਉਹ ਕੰਮ ਨਾ ਹੋ ਜੇ। ਅੱਗੇ ਇਹਦੀ ਦਾਦੀ ਮਿਹਣੇ ਮਾਰਦੀ ਰਹਿੰਦੀ ਐ, ਇਹਨੇ ਪੜ੍ਹ ਲਿਖ ਕੇ ਡੀਸੀ ਲੱਗਣਾ, ਡੀਸੀ ਲੱਗਣਾ। ਮੈਨੂੰ ਤੇ ਟੈਨਸ਼ਨ ਪੈ ਗਈ ਕਿਤੇ ਉਹੀ ਕੰਮ ਨਾ ਹੋ ਜੇ ਇਹਦੇ ਪਿਓ ਵਾਲਾ। ਅੱਗੇ ਤਾਂ ਮੈਨੂੰ ਮਿਹਣੇ ਮਾਰਦੇ ਰਹਿੰਦੇ ਨੇ, ਮੈਨੂੰ ਤੇ ਸੱਚੀ ਬੜੀ ਟੈਨਸ਼ਨ ਹੋ ਗਈ। ਕੋਈ ਨਹੀਂ ਆ, ਤੂੰ ਖੇਲ ਕੇ ਤੇ ਆ, ਤੈਨੂੰ ਮੈਂ ਦੱਸਦੀ ਆ। ਇੰਨੇ ਤੇਰੇ ਚੱਲਦੇ ਮੈਂ ਇੰਨਾ ਕੁਛ ਝੱਲਦੀ ਪਈ ਆ ਤੇ ਇਹ ਕੁੜੀ ਸਮਝਦੀ ਨਹੀਂ ਹੈਗੀ ਗੱਲ ਨੂੰ। ਤੇ ਚੱਲ ਮੈਂ ਇਹਦੀਆਂ ਕਾਪੀਆਂ ਰੱਖਾਂ।
ਦੀਦੀ, ਉਹ ਮੇਰੀ ਚੁੰਨੀ ਵੇਖੀ ਹੈ ਨਵੀਂ ਸੂਟ ਨਾਲ ਦੀ?
ਉਹ ਕੱਪੜੇ ਨਹੀਂ ਲਾ ਕੇ ਲੈਂਦੇ ਸੀ?
ਉਹ ਹਾਂ ਸੱਚ, ਕੱਪੜੇ ਆਂਦੇ ਸੀ ਮੈਂ ਲਿਆ ਕੇ, ਉਹ ਮੰਮੀ ਕੇ ਰੂਮ 'ਚ ਨਾ ਹੋਏ ਫਿਰ ਸੱਚ।
ਹਾਂ ਚੱਲ ਤੂੰ ਦੇਖ ਲਾ, ਮੈਂ ਇਹਦੀਆਂ ਨਾ ਕਾਪੀਆਂ ਰੱਖ ਲਾਂ।
ਹਾਂ, ਮੈਂ ਵੇਖ ਲੈਂਦੀ ਸੱਚ।
ਤਾਲਾ
ਦੀਦੀ, ਆ ਤਾਲਾ ਲੱਗਾ ਰੂਮ ਨੂੰ।
ਕੀ ਹੋਇਆ ਵਾ? ਲੈ ਦੱਸ। ਹਾਂ, ਮੰਮੀ ਦੀ ਨੀ ਆਦਤ ਜਾਂਦੀ ਤਾਲੇ ਲਾਉਣ ਦੀ। ਆ ਹੁਣ ਕਿਤੇ ਗਈ ਉਹ ਤੇ ਤਾਲਾ ਲਾ ਕੇ ਚਲ ਗਈ ਆ।
ਹਾਏ ਹਾਏ, ਮੈਂ ਤੇ ਮੰਮੀ ਦੇ ਰੋਜ਼ ਨਵੇਂ ਨਵੇਂ ਪਖੰਡ ਸੁਣਦੀ ਫਿਰਦੀ ਆ ਰੋਜ਼ ਰੋਜ਼।
ਤੇ ਮੰਮੀ ਦੀ ਤੇ ਇਹੀ ਆਦਤ ਆ, ਇਹਨੇ ਕਿਤੇ ਵੀ ਜਾਣਾ ਹੁੰਦਾ ਨਾ ਤਾਲਾ ਲਾ ਕੇ ਜਾਂਦੀ ਹੈ। ਇਹਨੂੰ ਤੇ ਘਰਦਿਆਂ ਤੇ ਯਕੀਨ ਹੈ ਹੀ ਨਹੀਂ ਕਿਤੇ ਮਾਸਾ।
ਲੈ ਹੁਣ ਨਵਾਂ ਸੁਣ ਲਿਆ ਕਲੇਸ਼ ਮੰਮੀ ਦਾ, ਰੋਜ਼ ਸੁਣਦੀ ਆ, ਕੁਛ ਨਾ ਕੁਛ ਨਵਾਂ ਨਵਾਂ ਮਿਲਦਾ ਰਹਿੰਦਾ ਮੈਨੂੰ ਤੇ।
ਤੂੰ ਤੇ ਹੁਣ ਵੇਖਣ ਡਈ, ਮੈਨੂੰ ਤੇ ਕਿੰਨਾ ਚਿਰ ਹੋ ਗਿਆ ਸੀ ਇਹਦੀ, ਪਤਾ ਨੀ ਕੀ ਅੰਦਰ ਮੰਮੀ ਨੇ ਦੱਬਿਆ ਵਾ। ਜਦੋਂ ਕਿਤੇ ਜਾਣਾ ਵਾ ਨਾ ਤਾਲਾ ਲਾ ਕੇ ਜਾਣਾ। ਇਸੇ ਚੱਕਰ 'ਚ ਕਰਨ ਨੇ ਨਾ ਕਿੰਨੀ ਵਾਰੀ ਤਾਲਾ ਤੋੜਿਆ ਵਾ। ਮੈਂ ਤੇ ਕੁੱਤ ਕਲੇਸ਼ ਤੋਂ ਡਰਦੀ ਰਹਿੰਦੀ ਆ। ਦੇਖੀ ਹੁਣ ਕਿਤੇ ਕਰਨ ਆ ਗਿਆ ਨਾ, ਫੇਰ ਨਾ ਕਿਤੇ ਕੋਈ ਕੁੱਤ ਕਲੇਸ਼ ਹੋ ਜੇ।
ਹਾਏ ਹਾਏ, ਕੀ ਪਤਾ ਮੰਮੀ ਨੇ ਕੁਛ ਅੰਦਰ ਰੱਖਿਆ ਤਾਂ ਹੀ ਤਾਲਾ ਮਾਰ ਕੇ ਜਾਂਦੀ ਆ।
ਨਹੀਂ ਤਾਲੇ ਲਾ ਕੇ ਜਾਂਦੀ ਆ, ਘਰ 'ਚ ਨੋਵਾਂ ਵਾ, ਅਸੀਂ ਕਿਹੜੀਆਂ ਬਾਹਰ ਦੀਆਂ ਹੈਗੀਆਂ ਵਾ, ਨੋਵਾਂ ਤੇ ਉਹਨੂੰ ਯਕੀਨ ਹੀ ਹੈ ਨਹੀਂ ਆ।
ਲੈ ਲੋਕਾਂ ਕੋਈ ਬਾਹਰ ਵਾਲਾ ਕੋਈ ਅੱਜ ਕੀ ਬੋਲੂਗਾ ਆਪਾਂ ਨੂੰ, ਨੌਵਾਂ ਕੀ ਕਰਦੀਆਂ, ਬੂਹਾ ਰੂਮ ਖੋਲ ਖੋਲ ਕੇ ਅੰਦਰੋਂ ਸਮਾਨ ਕੱਢਦੀਆਂ ਵਾ।
ਇਹ ਥੋੜਾ ਉਹੀ ਤੇ ਕਿਹਾ ਨਾ, ਮੰਮੀ ਨੂੰ ਇੰਨੀ ਸਮਝ ਕਿੱਥੇ ਹੈਗੀ ਆ। ਤਾਲੇ ਜਿੱਥੇ ਜਾਣਾ ਤਾਲੇ ਲਾ ਕੇ, ਪਤਾ ਨੀ ਕੀ ਦੱਬਿਆ ਹੈਗਾ ਅੰਦਰ। ਅਜੇ ਤੱਕ ਨਹੀਂ ਮੈਨੂੰ ਪਤਾ ਲੱਗਾ ਜੋ ਮੈਂ ਇਸ ਘਰ 'ਚ ਵਿਆਹੀ ਆਈ ਆ।
ਦੀਦੀ, ਕੁਛ ਹੋਊਗਾ ਫੇਰ ਤਾਲੇ ਲਾ ਕੇ ਜਾਂਦੀ ਆ ਮੰਮੀ।
ਤਾਂ ਹੀ ਮੰਮੀ ਲਾ ਕੇ ਜਾਂਦੀ ਆ ਕਿ ਚੱਲ ਕੋਈ ਛੱਡ ਪਰਾਂ ਤੂੰ ਇਸ ਗੱਲ ਨੂੰ, ਮੈਂ ਲੱਗੀ ਕੋਈ ਕੰਮ ਕਰਨ, ਕਰ ਲਾ ਤੂੰ ਵੀ ਕੰਮ, ਹੋਰ ਕੋਈ ਫਿਰ ਸੂਟ ਲੈ ਲਾ, ਫਿਰ ਨਹੀਂ ਚੁੰਨੀ ਲੱਭਦੀ ਤੇ।
ਆਹੋ ਵੇਖਦੀ ਆ ਫਿਰ।
ਮਨਪ੍ਰੀਤ, ਆ ਫੜ ਯਾਰ ਸਮਾਨ, ਥੱਕ ਗਿਆ ਅੱਜ ਮੈਂ।
ਹਾਂਜੀ, ਆ ਗਏ? ਅੱਲੋ ਬਹਿ ਜਾਓ ਬਹਿ ਜਾਓ।
ਉਹ ਦਰਵਾਜ਼ਾ ਕਿਉਂ ਬੰਦ ਆ?
ਕੁਛ ਨਹੀਂ ਬੰਦਾ, ਤੁਸੀਂ ਰਹਿ, ਤੁਸੀਂ ਬਹਿ ਜਾਓ ਪਹਿਲਾਂ, ਕੋਈ ਨਹੀਂ ਆ।
ਮੰਮੀ ਕਰ ਗਈ ਨਾ ਫੇਰ ਉਹੀ ਕਲੇਸ਼ ਵਾਲਾ ਕੰਮ। ਮੰਮੀ ਨੂੰ ਅੱਗੇ ਪਤਾ ਤਿੰਨ ਵਾਰੀ ਮੈਂ ਅੱਗੇ ਤਾਲਾ ਤੋੜਿਆ, ਸਾਡੇ ਹੁੰਦਿਆਂ ਸੁੰਦਿਆਂ ਵੀ ਤਾਲੇ ਲਾ ਕੇ ਜਾਂਦੀ ਆ ਘਰੇ।
ਓਹੋ, ਤੁਸੀਂ ਰਹਿ ਜਾਓ, ਤੁਸੀਂ ਕਾਹਤੋਂ ਕਲੇਸ਼ ਪਾਉਣ ਲੱਗੇ ਆ ਇੰਨਾ? ਰਹਿਣ ਦੋ।
ਅੱਗੇ ਵੀ ਤਿੰਨ ਵਾਰੀ ਮੈਂ ਤਾਲਾ ਤੋੜਿਆ ਵਾ।
ਜਦੋਂ ਮੰਮੀ ਹੋਊਗੀ ਤਾਂ ਗੱਲ ਕਰੇ, ਹਲੇ ਮੰਮੀ ਨਹੀਂ। ਜਦੋਂ ਮੰਮੀ ਆ
ਮੰਮੀ ਹੋ ਗਈ ਨੇ, ਅੱਜ ਵੀ ਮੈਂ ਤਾਲਾ ਤੋੜ ਦੇਣਾ ਵਾ, ਦੇਖੀ ਤੂੰ। ਤੂੰ ਪਰੇ ਜਾ,
ਉਹ ਤੈਨੂੰ ਮੈਂ ਕਹਿਣ ਨਹੀਂ ਰਹਿਣ ਦੋ ਤੇ ਹੁਣ ਤੁਸੀਂ ਮੰਨਦੇ ਨਹੀਂ ਕਿਸੇ ਦੀ।
ਉਹ ਤੂੰ ਰਹਿਣ ਦੇ। ਅੱਗੇ ਵੀ ਤਿੰਨ ਵਾਰੀ ਤੋੜਿਆ ਨਾ, ਫੇਰ ਤੋੜ ਦੇਣਾ ਵਾ।
ਦੀਦੀ, ਦੀਦੀ, ਓਹੋ ਬਾਬਾ ਰਹਿਣ ਦੋ ਤੁਸੀਂ। ਦੀਦੀ ਛੱਡ ਦੋ, ਰਹਿਣ ਦੋ, ਮੰਮੀ ਆ ਗਈ, ਮੰਮੀ ਨਾਲ ਗੱਲ ਕਰ ਲਿਓ ਤੁਸੀਂ, ਲੱਗ ਪਏ।
ਹੁਣ ਕਰਨਾ। ਦੀਦੀ, ਦੀਦੀ,
ਹਾਏ ਹਾਏ, ਇਹਨੂੰ ਕੀ ਹੋ ਗਿਆ? ਹੁਣੇ ਤਾਂ ਜੇ ਕਰਨ ਇੱਥੋਂ ਗਿਆ ਵਾ, ਇਹ ਇਹਨੂੰ ਕੀ ਹੋ ਗਿਆ ਵਾ? ਰੌਲਾ ਪਾਉਣ ਡਈ ਆ। ਵੇਖਾਂ ਸਹੀ ਕੀ ਗੱਲ ਹੋ ਗਈ ਆ।
ਦੀਦੀ,
ਹਾਂ, ਕੀ ਹੋਇਆ ਵਾ?
ਹਾਏ ਹਾਏ ਦੀਦੀ, ਨਾ ਪੁੱਛੋ ਕੀ ਹੋ ਗਿਆ। ਤਾਲਾ ਤੋੜਦੇ ਪਏ ਆ, ਤਾਲਾ ਤੋੜਦੇ ਪਏ, ਤੁਸੀਂ ਮਨਾ ਕਰੋ ਉਹਨਾਂ ਨੂੰ।
ਕੀ ਕਰਨ ਡਿਆ ਵਾ? ਕਰਨ ਵੇ, ਇਹ ਕਰਨ ਡਿਆ? ਪਰੇ ਹੋ।
ਅੱਗੇ ਬਾਰੇ ਭਾਬੀ ਤੈਨੂੰ ਕਿੰਨੀ ਵਾਰੀ ਮੈਂ ਸਮਝਾਇਆ ਨਾ, ਮੰਮੀ ਪਿੱਛੇ ਤੇਰੇ ਨਾਲ ਲੜਾਈ ਹੋ ਜੇ।
ਤੇ ਛੱਡ ਪਰਾਂ, ਛੱਡ ਤੂੰ।
ਤੂੰ ਰਹਿਣ ਦੇ, ਅੱਗੇ ਵੀ ਤਿੰਨ ਵਾਰੀ ਤਾਲਾ ਤੋੜਿਆ ਨਾ।
ਉਹ ਤੂੰ ਅੱਗੇ ਤੋਲਿਆ, ਹੁਣ ਹੁਣ ਨਾ ਤੋੜ।
ਜਾਓ ਤੁਸੀਂ, ਚੱਲ ਜਾਓ ਉਧਰ, ਮੰਮੀ ਨੇ ਤਾਂ ਕੰਮ ਹੀ ਇਹੀ ਰਹਿਣਾ।
ਨਹੀਂ ਨਹੀਂ, ਉਹ ਤੂੰ ਛੱਡ ਪਰਾਂ ਤਾਰਾ।
ਇੱਕ ਕੋਈ ਨਹੀਂ, ਮੈਂ ਆਪੇ ਦੇਖ ਲਵਾਂਗਾ, ਮੰਮੀ ਆਊਗੀ ਤੇ।
ਤੂੰ ਫੜਾ ਇੱਧਰ, ਨਾ ਤੋੜ।
ਤੁਸੀਂ ਜਾਓ ਤੁਸੀਂ, ਮੰਮੀ ਪਿੱਛੇ ਹੁਣ ਤੁਹਾਡੇ ਨਾਲ ਨਾ ਮੇਰਾ ਕਲੇਸ਼ ਹੋ ਜਾਓ, ਭੱਜੋ ਉਧਰ ਦੋਵੇਂ ਜਣੀਆਂ।
ਜਦੋਂ ਮੰਮੀ ਆ ਕੇ ਤੁਸੀਂ ਗੱਲ ਕਰ ਲਿਓ, ਰਹਿਣ ਦੋ ਹਲੇ।
ਜਾ ਭਾਬੀ ਉੱਧਰ ਜਾ ਤੂੰ।
ਤੈਨੂੰ ਕਹਿਣ ਡਈ ਆ ਨਾ ਛੱਡ, ਸੁਣਦਾ ਕਿਉਂ ਨੀ ਤੂੰ?
ਤੁਹਾਨੂੰ ਮੈਂ ਕਹਿਣ ਡਿਆ ਨਾ, ਜਾਓ ਤੁਸੀਂ ਉਧਰ
ਨੀ ਇਹਨੂੰ ਸਮਝਾ, ਦੱਸ।
ਤੁਸੀਂ ਸਮਝਾਓ, ਮੈਂ ਸਮਝਾ ਕੀ ਸਮਝਦੇ ਨਹੀਂ ਪਏ ਆ।
ਮੈਂ ਕੀ ਸਮਝਾ? ਇਹਨੇ ਤੇਰੇ ਮੰਮੀ ਨੇ ਫੇਰ ਸਾਡੇ ਦੁਆਲੇ ਹੋ ਜਾਣਾ ਵਾ।
ਜਾਓ ਤੁਸੀਂ। ਕੁਛ ਨਹੀਂ ਕਹਿੰਦੀ ਮੰਮੀ, ਤਾਲਾ ਖੋਲ ਦੋ ਤੁਸੀਂ,
ਹਾਂ, ਆ ਦੇਖ ਲਾ ਫਿਰ, ਹੁਣ ਇਹਨੇ ਉਹੀ ਕ- ਕੁੱਤ ਕਲੇਸ਼ ਵਾਲਾ ਕੰਮ ਕਰਤਾ ਕਿ ਨਹੀਂ?
ਚਲੋ ਤੁਸੀਂ।